ਸਤਿਗੁਰੂ ਜੀ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਇਤਿਹਾਸ ਦੀ ਲੜੀਵਾਰ ਵਿਚਾਰ ਕੀਤੀ ਜਾ ਰਹੀ ਹੈ। ਅੱਜ ਆਪ ਜੀ ਦੇ ਨਾਲ ਸੰਖੇਪ ਰੂਪ ਦੇ ਵਿੱਚ ਧੰਨ ਧੰਨ ਮਾਤਾ ਸੁਲੱਖਣੀ ਜੀ ਦੇ ਇਤਿਹਾਸ ਬਾਰੇ ਵਿਚਾਰ ਕਰਾਂਗਾ, ਜੋ ਜਗਤ ਪਿਤਾ ਜਗਤ ਸੁਆਮੀ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਮਹਿਲ ਸਨ, ਭਾਵ ਪਤਨੀ ਸਨ। ਸੋ ਗੁਰੂ ਪਿਆਰਿਓ, ਮਾਤਾ ਸੁਲੱਖਣੀ ਜੀ ਦਾ ਜਨਮ ਕਿੱਥੇ ਹੋਇਆ, ਕਿਵੇਂ ਦਾ ਉਹਨਾਂ ਦਾ ਜੀਵਨ ਸੀ, ਕਿਵੇਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਸਬਰ, ਸੰਤੋਖ, ਧੀਰਜ ਤੇ ਹਲੀਮੀ ਰੱਖ ਕੇ ਆਪਣਾ ਜੀਵਨ ਬਤੀਤ ਕੀਤਾ। ਆਓ ਆਪਾਂ ਸਤਿਕਾਰਯੋਗ ਮਾਤਾ ਧੰਨ ਮਾਤਾ ਸੁਲੱਖਣੀ ਜੀ ਦੇ ਇਤਿਹਾਸ ਨੂੰ ਜਾਣਨ ਦਾ ਯਤਨ ਕਰੀਏ। ਗੁਰੂ ਪਿਆਰਿਓ, ਧੰਨ ਧੰਨ ਮਾਤਾ ਸੁਲੱਖਣੀ ਜੀ ਦਾ ਜਨਮ ਭਾਈ ਸਾਹਿਬ ਭਾਈ ਮੂਲ ਚੰਦ ਜੀ, ਜੋ ਪੱਖੋ ਕੇ ਰੰਧਾਵੇ ਦੇ ਰਹਿਣ ਵਾਲੇ ਸਨ, ਉਹਨਾਂ ਦੇ ਗ੍ਰਹਿ ਵਿਖੇ ਧੰਨ ਧੰਨ ਮਾਤਾ ਚੰਦੋ ਰਾਣੀ ਜੀ ਦੀ ਕੁੱਖੋਂ 12 ਅਕਤੂਬਰ 1476 ਈਸਵੀ ਨੂੰ ਹੋਇਆ। ਸੋ ਗੁਰੂ ਪਿਆਰਿਓ, ਇੱਥੇ ਸਾਨੂੰ ਇੱਕ ਪ੍ਰਸ਼ਨ ਦਾ ਵੀ ਜਵਾਬ ਮਿਲ ਗਿਆ ਹੈ। ਜੇ ਕੋਈ ਸਾਡੇ ਤੋਂ ਪੁੱਛੇ ਕਿ ਜਗਤ ਪਿਤਾ ਗੁਰੂ ਨਾਨਕ ਮਹਾਰਾਜ ਜੀ ਦੇ ਸੱਸ ਅਤੇ ਸਹੁਰਾ ਜੀ ਦਾ ਕੀ ਨਾਮ ਸੀ, ਤਾਂ ਅਸੀਂ ਦੱਸ ਸਕਦੇ ਹਾਂ ਕਿ ਗੁਰੂ ਨਾਨਕ ਮਹਾਰਾਜ ਜੀ ਦੇ ਸਹੁਰਾ ਸਾਹਿਬ ਜੀ ਦਾ ਨਾਮ ਸੀ ਭਾਈ ਸਾਹਿਬ ਭਾਈ ਮੂਲ ਚੰਦ ਜੀ ਤੇ ਸੱਸ ਮਾਂ ਦਾ ਨਾਮ ਸੀ ਮਾਤਾ ਚੰਦੋ ਰਾਣੀ ਜੀ। ਸੋ ਗੁਰੂ ਪਿਆਰਿਓ, ਧੰਨ ਮਾਤਾ ਸੁਲੱਖਣੀ ਜੀ ਜੋ ਭਾਈ ਮੂਲ ਚੰਦ ਜੀ ਦੇ ਗ੍ਰਹਿ ਵਿਖੇ ਜਨਮ ਲੈਂਦੇ ਨੇ, ਆਮ ਬੱਚਿਆਂ ਵਾਂਗ ਪਰਵਰਿਸ਼ ਕੀਤੀ ਗਈ ਤੇ ਪਰਿਵਾਰ ਨੇ ਨਾਮ ਰੱਖਿਆ ਸੀ ਸੁਲੱਖਣੀ। ਸੋ ਲੱਖਣੀ, ਚੰਗੇ ਗੁਣਾਂ ਵਾਲੀ, ਲੱਖਾਂ ਗੁਣਾਂ ਵਾਲੀ, ਜਿਹਦੀ ਸ਼ੋਭਾ ਬਿਆਨ ਨਾ ਕੀਤੀ ਜਾ ਸਕੇ। ਸੋ ਗੁਰੂ ਪਿਆਰਿਓ, ਜਦੋਂ ਧੰਨ ਧੰਨ ਮਾਤਾ ਸੁਲੱਖਣੀ ਜੀ ਦਾ ਇਤਿਹਾਸ ਪੜ੍ਹਦੇ ਆ ਨਾ, ਤਾਂ ਮਾਤਾ ਜੀ ਜੀਵਨ ਦੇ ਵਿੱਚ ਵੀ ਸੁਲੱਖਣੀ ਸਨ, ਕਿਉਂਕਿ ਨਾਮ ਵੀ ਸੁਲੱਖਣੀ ਹੈ, ਮਾਤਾ ਜੀ ਦਾ ਜੀਵਨ ਵੀ ਸੁਲੱਖਣਾ ਸੀ। ਜੀਵਨ ਦੇ ਵਿੱਚ ਧੀਰਜ, ਹਲੀਮੀ, ਪ੍ਰੇਮ, ਇਤਫਾਕ, ਗੁਰੂ ਪਿਆਰਿਓ, ਇਹਨਾਂ ਗੁਣਾਂ ਕਰਕੇ ਧੰਨ ਮਾਤਾ ਸੁਲੱਖਣੀ ਜੀ ਲੱਖਾਂ ਗੁਣਾਂ ਵਾਲੇ ਸਨ।
ਤੇ ਗੁਰੂ ਪਿਆਰਿਓ, ਜਿੱਥੇ ਨਾਮ ਸੁਲੱਖਣੀ ਹੈ, ਕਰਮ ਵੀ ਭਾਗ ਵੀ ਸੁਲੱਖਣੇ ਹੀ ਨਿਕਲੇ, ਕਿਉਂਕਿ ਜਗਤ ਪਿਤਾ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਆਪ ਜੀ ਦਾ ਵਿਆਹ ਹੋਇਆ ਸੀ। ਸੋ ਗੁਰੂ ਪਿਆਰਿਓ, ਪਰਿਵਾਰ ਵੱਲੋਂ ਨਾਮ ਸੁਲੱਖਣੀ ਰੱਖਿਆ ਜਾਂਦਾ ਹੈ। ਆਮ ਬੱਚਿਆਂ ਵਾਂਗ ਪਰਵਰਿਸ਼ ਕੀਤੀ ਜਾਂਦੀ ਹੈ। ਮਾਤਾ ਜੀ ਦੀ ਪੜ੍ਹਾਈ ਬਾਰੇ ਬਹੁਤਾ ਇਤਿਹਾਸ ਨਹੀਂ ਮਿਲਦਾ, ਕਿਉਂਕਿ ਉਸ ਸਮਿਆਂ ਦੇ ਵਿੱਚ, ਪਹਿਲੇ ਸਮਿਆਂ ਦੇ ਵਿੱਚ ਧੀਆਂ ਨੂੰ, ਬੇਟੀਆਂ ਨੂੰ ਘੱਟ ਵੱਧ ਹੀ ਲੋਕ ਸਨ ਜਿਹੜੇ ਮਾੜੇ ਮੋਟੇ ਪੜ੍ਹਾਉਂਦੇ ਸਨ, ਉਹ ਵੀ ਘਰਾਂ ਦੇ ਵਿੱਚ। ਜੇ ਕੋਈ ਪੜ੍ਹਿਆ ਲਿਖਿਆ ਸੀ ਮਾਂ ਬਾਪ, ਉਹ ਮਾੜਾ ਮੋਟਾ ਪੜ੍ਹਾ ਦਿੰਦਾ ਸੀ, ਨਹੀਂ ਉਸ ਸਮੇਂ ਧੀਆਂ ਨੂੰ ਨਹੀਂ ਸੀ ਪੜ੍ਹਾਇਆ ਜਾਂਦਾ। ਸੋ ਗੁਰੂ ਪਿਆਰਿਓ, ਮਾਤਾ ਸੁਲੱਖਣੀ ਜੀ ਆਪਣੇ ਜੀਵਨ ਦੇ ਵਿੱਚ ਆਪਣੀਆਂ ਸਹੇਲੀਆਂ ਦੇ ਨਾਲ ਖੇਡਦੇ ਖੇਡਦੇ ਵੱਡੇ ਹੋ ਜਾਂਦੇ ਨੇ। ਫਿਰ ਇੱਕ ਦਿਨ ਐਸਾ ਸਮਾਂ ਆਉਂਦਾ ਹੈ ਗੁਰੂ ਪਿਆਰਿਓ, ਧੰਨ ਮਾਤਾ ਸੁਲੱਖਣੀ ਜੀ ਦਾ ਜਿਹੜਾ ਵਿਆਹ ਹੈ ਉਹ ਜਗਤ ਪਿਤਾ ਗੁਰੂ ਨਾਨਕ ਮਹਾਰਾਜ ਜੀ ਦੇ ਨਾਲ ਹੁੰਦਾ ਹੈ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜਦੋਂ ਰਿਸ਼ਤਾ ਜੁੜਦਾ, ਮਾਤਾ ਸੁਲੱਖਣੀ ਜੀ ਗੁਰੂ ਨਾਨਕ ਮਹਾਰਾਜ ਜੀ ਦੇ ਜਦੋਂ ਪਤਨੀ ਬਣਦੇ ਨੇ, ਉਸ ਤੋਂ ਬਾਅਦ ਜਿਹੜਾ ਇਤਿਹਾਸ ਹੈ ਨਾ, ਜੇ ਲਿਖਾਰੀ ਲਿਖਣ ਵੀ ਬੈਠ ਜਾਣ, ਕਲਮਾਂ ਵੀ ਮੁੱਕ ਜਾਣਗੀਆਂ, ਸਿਆਹੀਆਂ ਵੀ ਮੁੱਕ ਜਾਣਗੀਆਂ, ਕਿਉਂਕਿ ਐਡਾ ਵੱਡਾ ਤੇ ਐਡਾ ਕਮਾਲ ਦਾ ਉਹਨਾਂ ਦਾ ਇਤਿਹਾਸ ਹੈ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਜਨਮ ਆਪਾਂ ਸਾਰੇ ਜਾਣਦੇ ਆ ਕਿ ਨਨਕਾਣਾ ਸਾਹਿਬ ਵਿਖੇ ਹੋਇਆ, ਜੋ ਪਹਿਲਾ ਨਾਮ ਰਾਏ ਭੋਏ ਦੀ ਤਲਵੰਡੀ ਸੀ। ਤੇ ਗੁਰੂ ਨਾਨਕ ਮਹਾਰਾਜ ਜੀ ਸੱਚਾ ਸੌਦਾ ਕਰ ਦਿੰਦੇ ਨੇ, ਪਿਤਾ ਜੀ ਨਾਰਾਜ਼ ਹੋ ਜਾਂਦੇ ਨੇ। ਪਿਤਾ ਜੀ ਨਾਰਾਜ਼ ਹੋਣ ਕਰਕੇ ਆਪ ਜੀ ਦੇ ਭੈਣ, ਜਿਨ੍ਹਾਂ ਨੂੰ ਗੁਰੂ ਨਾਨਕ ਮਹਾਰਾਜ ਪਿਆਰ ਨਾਲ ਬੇਬੇ ਨਾਨਕੀ ਜੀ ਆਖਿਆ ਕਰਦੇ ਸਨ, ਬੇਬੇ ਨਾਨਕੀ ਜੀ ਜਿਨ੍ਹਾਂ ਦੇ ਪਤੀ ਦਾ ਨਾਮ ਹੈ ਭਾਈ ਜੈ ਰਾਮ ਜੀ, ਜੋ ਕਪੂਰਥਲਾ ਦੀ ਰਿਆਸਤ ਸੁਲਤਾਨਪੁਰ ਦੇ ਰਹਿਣ ਵਾਲੇ ਸਨ, ਜਿਸ ਨੂੰ ਅੱਜ ਆਪਾਂ ਸੁਲਤਾਨਪੁਰ ਲੋਧੀ ਆਖਦੇ ਹਾਂ। ਸੁਲਤਾਨਪੁਰ ਲੋਧੀ ਦਾ ਉਸ ਸਮੇਂ ਜਿਹੜਾ ਨਵਾਬ ਸੀ, ਰਾਜਾ ਸੀ, ਗੁਰੂ ਪਿਆਰਿਓ ਦੌਲਤ ਖਾਂ ਲੋਧੀ ਸੀ, ਜਿਹਦਾ ਬਹੁਤ ਵੱਡਾ ਇੱਕ ਅਨਾਜ ਦਾ ਭੰਡਾਰ ਸੀ, ਮੋਦੀ ਖਾਨਾ ਸੀ। ਸੋ ਗੁਰੂ ਪਿਆਰਿਓ, ਉਸ ਮੋਦੀ ਖਾਨੇ ਦੇ ਵਿੱਚ ਬੇਬੇ ਨਾਨਕੀ ਜੀ ਦੇ ਪਤੀ ਭਾਈ ਜੈ ਰਾਮ ਜੀ, ਗੁਰੂ ਨਾਨਕ ਮਹਾਰਾਜ ਜੀ ਦੇ ਜੀਜਾ ਜੀ, ਬਹੁਤ ਵੱਡੇ ਅਫਸਰ ਸਨ, ਉੱਚੀ ਪੋਸਟ 'ਤੇ ਤਾਇਨਾਤ ਸੀ, ਸੈਂਕੜੇ ਬੰਦੇ ਉਹਨਾਂ ਦੇ ਥੱਲੇ ਕੰਮ ਕਰਦੇ ਸਨ।
ਸੋ ਭਾਈ ਜੈ ਰਾਮ ਜੀ ਨੇ ਇੱਕ ਦਿਨ ਬੇਬੇ ਨਾਨਕੀ ਨਾਲ ਸਹਿ ਸੁਭਾਏ ਗੱਲ ਕੀਤੀ। ਬੇਬੇ ਨਾਨਕੀ ਨੂੰ ਆਖਣ ਲੱਗੇ, ਨਾਨਕੀ, ਗੁਰੂ ਨਾਨਕ ਆਪਣੇ ਕੋਲ ਰਹਿ ਰਿਹਾ ਹੈ, ਬੜਾ ਇਮਾਨਦਾਰ ਹੈ, ਬੜਾ ਮਿੱਠਾ ਸੁਭਾਅ ਹੈ, ਸਾਧੂ ਸੰਤ ਮਹਾਤਮਾ ਹੈ। ਮੈਂ ਸੋਚਿਆ ਵੀ ਆਪਾਂ ਇਸ ਦਾ ਵਿਆਹ ਕਰ ਦਿੰਦੇ ਹਾਂ। ਤੇ ਗੁਰੂ ਪਿਆਰਿਓ, ਜਦੋਂ ਬੇਬੇ ਨਾਨਕੀ ਨੇ ਇਹ ਗੱਲ ਸੁਣੀ ਨਾ, ਬੜੇ ਖੁਸ਼ ਹੋਏ। ਤੇ ਬੇਬੇ ਨਾਨਕੀ ਜੀ ਆਖਣ ਲੱਗੇ, ਜੀ ਮੈਂ ਵੀ ਇਹੀ ਚਾਹੁੰਦੀ ਸੀ ਕਿ ਮੇਰੇ ਵੀਰ ਦਾ ਵਿਆਹ ਹੋ ਜਾਵੇ। ਭਾਈ ਜੈ ਰਾਮ ਜੀ ਅੱਗੇ ਕਹਿਣ ਲੱਗੇ, ਕਹਿੰਦੇ ਮੈਨੂੰ ਤਾਂ ਇੰਝ ਲੱਗਦਾ ਕਿ ਜਿਵੇਂ ਗੁਰੂ ਨਾਨਕ ਸਾਧੂਆਂ ਸੰਤਾਂ ਮਹਾਤਮਾ ਦੇ ਨਾਲ ਵਿਚਾਰ ਗੋਸ਼ਟੀ ਕਰਦਾ, ਜਗਤ ਜਲੰਦੇ ਨੂੰ ਤਾਰਦਾ, ਮੈਨੂੰ ਇੰਝ ਲੱਗਦਾ ਕਿ ਇਹ ਨਾ ਕਹਿ ਦੇਵੇ ਕਿ ਮੈਂ ਵਿਆਹ ਨਹੀਂ ਕਰਾਉਣਾ, ਗ੍ਰਸਤ ਤੋਂ ਭਗੌੜਾ ਨਾ ਹੋ ਜਾਵੇ। ਇੱਕ ਵਾਰ ਗੱਲ ਕਰਕੇ ਵੇਖ ਲੈਂਦੇ ਹਾਂ। ਬਾਕੀ ਮੈਂ ਰਾਏ ਬੁਲਾਰ ਜੀ ਨੂੰ ਵੀ ਆਖ ਦਿੱਤਾ। ਵੇਖੋ, ਰਾਏ ਬੁਲਾਰ ਕੋਲ ਮੇਰੇ ਸਹੁਰਾ ਸਾਹਿਬ ਭਾਈ ਸਾਹਿਬ ਭਾਈ ਮਹਿਤਾ ਕਾਲੂ ਜੀ। ਭਾਈ ਜੈ ਰਾਮ ਜੀ ਆਖਣ ਲੱਗੇ, ਮੇਰੇ ਸਹੁਰਾ ਸਾਹਿਬ ਮਹਿਤਾ ਕਾਲੂ ਜੀ ਰਾਏ ਬੁਲਾਰ ਕੋਲ ਪਟਵਾਰੀ ਨੇ। ਮੈਂ ਰਾਏ ਬੁਲਾਰ ਨੂੰ ਵੀ ਆਖ ਦਿੱਤਾ, ਰਾਏ ਬੁਲਾਰ ਹੈ ਨਾ ਜਿਹੜਾ, ਉਹ ਫਿਰ ਮਹਿਤਾ ਕਾਲੂ ਜੀ ਦੇ ਨਾਲ ਗੱਲ ਕਰੇਗਾ, ਭਾ ਪਿਤਾ ਜੀ ਦੇ ਨਾਲ, ਮਾਤਾ ਜੀ ਦੇ ਨਾਲ ਗੱਲ ਕਰੇਗਾ, ਤੇ ਗੁਰੂ ਨਾਨਕ ਮਹਾਰਾਜ ਨੂੰ ਉੱਧਰੋਂ ਵੀ ਮਨਾਉਣਗੇ ਵਿਆਹ ਨੂੰ ਤੇ ਆਪਾਂ ਵੀ ਮਨਾ ਲਵਾਂਗੇ। ਕਿਉਂਕਿ ਪਰਿਵਾਰ ਨੂੰ ਇਹ ਲੱਗਦਾ ਸੀ, ਲੋਕਾਂ ਨੂੰ ਵੀ ਇਹ ਲੱਗਦਾ ਸੀ ਕਿ ਸ਼ਾਇਦ ਗੁਰੂ ਨਾਨਕ ਨੇ ਵਿਆਹ ਨਹੀਂ ਕਰਾਉਣਾ। ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਜਿਹੜੇ ਰਿਸ਼ੀ ਮੁਨੀ ਤਪਸਵੀ ਜ਼ਿਆਦਾ ਇਹੀ ਮੰਨਦੇ ਸਨ ਕਿ ਜੇ ਨਾ ਵਿਆਹ ਕਰਾਈਏ ਨਾ ਤਾਂ ਅਸੀਂ ਰੱਬ ਨੂੰ ਪਾ ਲਾਂਗੇ, ਕਿਉਂਕਿ ਰੱਬ ਨੂੰ ਪਾਉਣ ਦੇ ਲਈ ਜੰਗਲਾਂ ਦੇ ਵਿੱਚ ਜਾਣਾ ਪੈਂਦਾ, ਘਰ-ਬਾਰ, ਪਰਿਵਾਰ, ਬੱਚੇ ਸਭ ਕੁਝ ਤਿਆਗਣਾ ਪੈਂਦਾ। ਇਸ ਕਰਕੇ ਵਿਆਹ ਹੀ ਨਾ ਜੇ ਕਰਾਈਏ ਨਾ, ਨਾ ਹੋਣਗੇ ਬੱਚੇ, ਨਾ ਹੋਏਗਾ ਪਰਿਵਾਰ, ਤੇ ਆਪਾਂ ਚੁੱਪ ਕਰਕੇ ਜੰਗਲਾਂ 'ਚ ਜਾ ਕੇ ਭਗਤੀ ਕਰਾਂਗੇ। ਉਹਨਾਂ ਦੇ ਦਿਮਾਗਾਂ ਵਿੱਚ ਇਹ ਸੀ, ਮਨਾਂ ਵਿੱਚ ਇਹ ਸੀ। ਪਰ ਸਾਡੇ ਸਤਿਗੁਰਾਂ ਨੇ ਇਹ ਗੱਲ ਦਾ ਖੰਡਨ ਕੀਤਾ, ਕਹਿੰਦੇ ਨਹੀਂ ਭਾਈ, ਰੱਬ ਨੂੰ ਘਰ ਦੇ ਵਿੱਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ, ਬੱਚਿਆਂ ਦੇ ਵਿੱਚ ਰਹਿ ਕੇ ਵੀ ਪਾਇਆ ਜਾ ਸਕਦਾ। ਜੰਗਲ ਜੰਗਲ ਕਿਆ ਭਵੈ ਵਣ ਕੰਡਾ ਮੋੜੇ। ਬਾਬਾ ਫਰੀਦ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਫਰੀਦਾ ਜੰਗਲ ਜੰਗਲ ਕਿਆ ਭਵੈ, ਜੰਗਲ ਦੇ ਵਿੱਚ ਭੌਣ ਦਾ, ਘੁੰਮਣ ਦਾ, ਭਟਕਣ ਦਾ ਕੀ ਫਾਇਦਾ। ਵਣ ਕੰਡਾ ਮੋੜੇ, ਤੂੰ ਜੰਗਲੀ ਕੰਡਿਆਂ ਨੂੰ ਲਤਾੜਦਾ ਫਿਰਦਾ ਹੈ। ਮੋੜਿਆਂ ਦਾ ਮਤਲਬ ਲਤਾੜਨਾ। ਵਸੇ ਰੱਬ ਹਿਆਲੀਐ, ਜੰਗਲ ਕਿਆ ਢੂੰਡੇ, ਰੱਬ ਤਾਂ ਅੰਦਰ ਵਸਦਾ, ਜੰਗਲ ਦੇ ਵਿੱਚ ਕੀ ਫਾਇਦਾ ਰੱਬ ਲੱਭਣ ਦਾ।
ਸੋ ਅਸੀਂ ਸਾਖੀਆਂ ਪੜ੍ਹਦੇ ਹਾਂ ਨਾ ਬਾਬਾ ਫਰੀਦ ਜੀ ਦੀਆਂ ਕਿ ਬਾਬਾ ਫਰੀਦ ਜੀ ਜੰਗਲ ਦੇ ਵਿੱਚ, ਖੂਹ ਦੇ ਵਿੱਚ ਵੀ ਲਟਕ ਕੇ ਭਗਤੀ ਕਰਦੇ ਸਨ, ਪਰ ਬਾਬਾ ਫਰੀਦ ਸਾਹਿਬ ਮਹਾਰਾਜ ਦੇ ਸ਼ਲੋਕ ਨੇ ਇਹ ਬਿਲਕੁਲ ਸਪਸ਼ਟ ਕਰ ਦਿੱਤਾ ਕਿ ਜੰਗਲ ਵਿੱਚ ਰੱਬ ਨਹੀਂ, ਆਖੋ ਸਤਨਾਮ, ਰੱਬ ਸਾਡੇ ਅੰਦਰ ਹੈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਮਨਾ ਰੱਬ ਤਾਂ ਤੇਰੇ ਨਾਲ ਹੈ। ਇਸ ਕਰਕੇ ਰੱਬ ਬਾਹਰ ਨਹੀਂ, ਰੱਬ ਅੰਦਰ ਹੈ। ਜਦੋਂ ਅੰਦਰੋਂ ਰੱਬ ਦਿਸ ਪਿਆ, ਬਾਹਰ ਆਪਣੇ ਆਪ ਦਿਸਣ ਲੱਗ ਜਾਏਗਾ। ਸੋ ਗੁਰੂ ਸਾਹਿਬਾਨਾਂ ਨੇ ਇਹ ਭਰਮ ਤੋੜ ਦਿੱਤਾ ਸੀ। ਤੇ ਜਿਹੜੀ ਗੱਲ ਬਾਬਾ ਕਬੀਰ ਸਾਹਿਬ ਨੇ ਬਾਣੀ ਦੇ ਵਿੱਚ ਡੰਕੇ ਦੀ ਚੋਟ ਨਾਲ ਆਖੀ ਹੈ ਨਾ, ਸੋ ਗੁਰੂ ਪਿਆਰਿਓ, ਲੋਕਾਂ ਦੇ ਮੂੰਹ ਅੱਡੇ ਰਹਿ ਗਏ ਸੀ ਜੋ ਬਾਬਾ ਕਬੀਰ ਸਾਹਿਬ ਨੇ, ਗੁਰੂ ਕਬੀਰ ਸਾਹਿਬ ਮਹਾਰਾਜ ਨੇ ਬਾਣੀ ਵਿੱਚ ਗੱਲ ਲਿਖ ਦਿੱਤੀ। ਕਈ ਉਸ ਸਮੇਂ ਸਾਧੂ ਸੰਤ ਮਹਾਤਮਾ ਜਿਹੜੇ ਕਹਿੰਦੇ ਸੀ ਵਿਆਹ ਨਾ ਕਰਾਉਣ ਕਰਕੇ ਰੱਬ ਨਾਲ ਮਿਲਾਪ ਹੋ ਜਾਂਦਾ, ਤਾਂ ਬਾਬਾ ਕਬੀਰ ਸਾਹਿਬ ਨੇ ਆਖਿਆ ਸੀ, ਬਿੰਦ ਰਾਖ ਜੋ ਤਰੀਐ ਭਾਈ, ਖੁਸਰੈ ਕਿਉ ਨਾ ਪਰਮਗਤ ਪਾਈ। ਫਿਰ ਤਾਂ ਭਾਈ ਖੁਸਰਾ ਤਾਂ ਮੁਕਤ ਹੋ ਜਾਣਾ ਚਾਹੀਦਾ, ਕਿਉਂਕਿ ਉਹਦਾ ਵਿਆਹ ਨਹੀਂ ਹੁੰਦਾ। ਇੱਕ ਆਪਣੀ ਮਰਜ਼ੀ ਕਰਕੇ ਵਿਆਹ ਕਰਾਉਣਾ, ਇਹ ਆਪਣੀ ਮਰਜ਼ੀ ਹੋ ਸਕਦੀ ਹੈ ਤੇ ਗੁਰੂ ਪਿਆਰਿਓ, ਪਰ ਇਹ ਕਹਿ ਦੇਣਾ ਕਿ ਅਸੀਂ ਰੱਬ ਨੂੰ ਪਾਉਣਾ ਤਾਂ ਕਰਕੇ ਨਹੀਂ ਵਿਆਹ ਕਰਾਉਣਾ, ਇਸ ਕਰਕੇ ਬਾਬਾ ਕਬੀਰ ਸਾਹਿਬ ਨੇ ਪੰਕਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੁਆਰਾ ਸਾਡੇ ਸਨਮੁਖ ਰੱਖੀ ਹੈ ਕਿ ਭਾਈ ਰੱਬ ਦੇ ਨਾਲ ਮਿਲਾਪ ਤਾਂ ਅਸੀਂ ਪਰਿਵਾਰ ਦੇ ਵਿੱਚ ਰਹਿ ਕੇ ਵੀ ਪਾ ਸਕਦੇ ਹਾਂ। ਸੋ ਗੁਰੂ ਪਿਆਰਿਓ, ਘਰ-ਬਾਰ ਛੱਡਣ ਦੀ ਜ਼ਰੂਰਤ ਨਹੀਂ, ਪਰਿਵਾਰ ਛੱਡਣ ਦੀ ਜ਼ਰੂਰਤ ਨਹੀਂ, ਸਾਡੇ ਸਤਿਗੁਰਾਂ ਨੇ ਸਮਝਾਇਆ। ਹੁਣ ਰਾਏ ਬੁਲਾਰ ਜੀ ਨੇ ਪਿਤਾ ਮਹਿਤਾ ਕਾਲੂ ਜੀ ਨੂੰ ਦੱਸਿਆ ਕਿ ਗੁਰੂ ਨਾਨਕ ਲਈ ਇੱਕ ਰਿਸ਼ਤਾ ਆਉਂਦਾ ਹੈ, ਰਿਸ਼ਤਾ ਬੜਾ ਸੋਹਣਾ, ਬੜਾ ਕਮਾਲ ਦਾ ਹੈ। ਜਿਵੇਂ ਦਾ ਮੈਂ ਤੁਹਾਨੂੰ ਰਿਸ਼ਤਾ ਕਰਵਾਇਆ ਨਾ ਭਾਈ ਜੈ ਰਾਮ ਜੀ ਦਾ ਬੇਬੇ ਨਾਨਕੀ ਨੂੰ, ਬੇਟੀ ਨਾਨਕੀ ਨੂੰ, ਇੱਦਾਂ ਦਾ ਹੀ ਰਿਸ਼ਤਾ। ਅਤੇ ਜਦੋਂ ਇਹ ਗੱਲ ਆਖੀ ਨਾ, ਤੇ ਮਹਿਤਾ ਕਾਲੂ ਜੀ ਕਹਿੰਦੇ ਮੈਂ ਤ੍ਰਿਪਤਾ ਜੀ ਨਾਲ ਗੱਲ ਕਰਾਂਗਾ, ਫਿਰ ਘਰ ਦੇ ਵਿੱਚ ਬਾਬੇ ਨਾਨਕ ਨਾਲ, ਪੁੱਤਰ ਨਾਨਕ ਨਾਲ ਗੱਲ ਕਰਾਂਗੇ, ਵਿਆਹ ਕਰ ਦਿਆਂਗੇ, ਕੋਈ ਗੱਲ ਨਹੀਂ, ਪਰ ਗੁਰੂ ਨਾਨਕ ਮਹਾਰਾਜ ਇਹ ਨਾ ਕਹਿ ਦੇਣ ਕਿ ਵਿਆਹ ਨਹੀਂ ਕਰਾਉਣਾ। ਅਤੇ ਗੁਰੂ ਪਿਆਰਿਓ, ਜਦੋਂ ਬੇਬੇ ਨਾਨਕੀ ਜੀ ਨੇ ਇੱਧਰ ਦੂਜੇ ਪਾਸੇ ਭਾਈ ਜੈ ਰਾਮ ਜੀ ਤੋਂ ਇਹ ਗੱਲ ਪੁੱਛੀ ਕਿ ਭਾਈ ਲੜਕੀ ਕੌਣ ਹੈ, ਤਾਂ ਭਾਈ ਜੈ ਰਾਮ ਜੀ ਨੇ ਆਖਿਆ ਪੱਖੋ ਕੇ ਰੰਧਾਵੇ ਦੇ ਰਹਿਣ ਵਾਲੇ ਨੇ ਭਾਈ ਮੂਲ ਚੰਦ, ਜਿਨ੍ਹਾਂ ਨੂੰ ਮੂਲ ਚੰਦ ਚੌਣਾ ਵੀ ਆਖਿਆ ਜਾਂਦਾ, ਮੂਲ ਚੰਦ ਖੱਤਰੀ ਵੀ ਲਿਖਿਆ ਇਤਿਹਾਸਕਾਰਾਂ ਨੇ, ਉਹ ਨੇ ਪਟਵਾਰੀ ਵੀ ਨੇ, ਧੀ ਹੈ ਉਹਨਾਂ ਦੇ।
ਚੰਗੇ ਗੁਣਾਂ ਵਾਲੀ ਹੈ, ਸੁਲੱਖਣੀ ਹੈ ਤੇ ਉਹਦਾ ਨਾਮ ਵੀ ਸੁਲੱਖਣੀ ਹੈ। ਜਦੋਂ ਇਹ ਗੱਲ ਆਖੀ, ਬੇਬੇ ਨਾਨਕੀ ਕਹਿੰਦੀ ਸਾਨੂੰ ਪ੍ਰਵਾਨ ਹੈ, ਮੈਂ ਇੱਕ ਵਾਰ ਵੀਰ ਦੇ ਕੰਨੀ ਕੱਢ ਦਿਆਂ, ਮੈਨੂੰ ਪਤਾ ਕਿ ਮੇਰਾ ਵੀਰ ਮਨਾ ਨਹੀਂ ਕਰੇਗਾ। ਇੱਕ ਵਾਰ ਬੇਬੇ ਨਾਨਕੀ ਜੀ ਤੇ ਭਾਈ ਜੈ ਰਾਮ ਜੀ ਨੇ ਜਾ ਕੇ ਆਖਿਆ ਕਿ ਹੇ ਨਾਨਕ, ਕਿਉਂਕਿ ਸੁਲਤਾਨਪੁਰ ਹੀ ਰਹਿੰਦੇ ਸਨ ਨਾ ਗੁਰੂ ਨਾਨਕ ਮਹਾਰਾਜ ਬੇਬੇ ਨਾਨਕੀ ਕੋਲ, ਤੇ ਬੇਬੇ ਨਾਨਕੀ ਨੇ ਆਖਿਆ ਵੀ ਵੀਰਾ ਵੇਖ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਕਿਰਪਾ ਕੀਤੀ ਹੈ, ਮੇਰਾ ਵਿਆਹ ਹੋਇਆ, ਮੇਰਾ ਘਰ ਵਸਿਆ, ਮੈਂ ਇਹ ਚਾਹੁੰਦੀ ਹਾਂ ਕਿ ਮੇਰੇ ਬਾਬਲ ਦੇ ਵਿਹੜੇ ਵਿੱਚ ਮੇਰੇ ਵੀਰ ਦਾ ਵਿਆਹ ਹੋਵੇ ਤੇ ਨਾਲੇ ਇਹਦੇ ਵੀ ਬੱਚੇ, ਇਹਦਾ ਵੀ ਪਰਿਵਾਰ ਹੋਵੇ। ਜੇ ਤੂੰ ਆਖੇ ਤੇਰਾ ਰਿਸ਼ਤਾ ਕਰਵਾ ਦਈਏ, ਵਿਆਹ ਕਰਵਾ ਦਈਏ। ਤੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਭੈਣਾ ਮੈਂ ਵਿਆਹ ਤੋਂ ਥੋੜ੍ਹੀ ਭਗੌੜਾ, ਗ੍ਰਸਤ ਦੇ ਵਿੱਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ ਮੈਂ ਅਕਾਲ ਪੁਰਖ ਰੱਬ ਪਰਮੇਸ਼ਰ ਨੂੰ ਪਾਵਾਂਗਾ, ਜਗਤ ਜਲੰਦੇ ਦਾ ਉਧਾਰ ਕਰਾਂਗਾ, ਜਿਵੇਂ ਤੁਹਾਡੀ ਮਰਜ਼ੀ ਹੈ। ਜਦੋਂ ਇਹ ਗੱਲ ਆਖੀ ਤਾਂ ਬੇਬੇ ਨਾਨਕੀ ਜੀ, ਭਾਈ ਜੈ ਰਾਮ ਜੀ ਬੜੇ ਖੁਸ਼ ਹੋਏ। ਇਹ ਖਬਰ ਭੇਜੀ ਗਈ ਗੁਰੂ ਪਿਆਰਿਓ ਤਲਵੰਡੀ ਵਿਖੇ, ਮਾਤਾ ਪਿਤਾ ਨੂੰ ਦੱਸਿਆ ਗਿਆ। ਮਾਤਾ ਪਿਤਾ ਆਖਣ ਲੱਗੇ, ਭਾਈ ਵਿਆਹ ਦੀਆਂ ਤਿਆਰੀਆਂ ਖਿੱਚੋ, ਆਪਾਂ ਹੁਣ ਨਾਨਕ ਦਾ ਵਿਆਹ ਕਰਨਾ ਹੈ। ਪਹਿਲਾਂ ਬੇਬੇ ਨਾਨਕੀ ਜੀ ਨੇ ਸੁਲਤਾਨਪੁਰ ਲੋਧੀ ਦੇ ਵਿੱਚ ਗੁਰੂ ਨਾਨਕ ਮਹਾਰਾਜ ਨੂੰ ਇੱਕ ਘਰ ਬਣਾ ਕੇ ਦਿੱਤਾ ਸੀ ਕਿ ਜਦੋਂ ਮੇਰਾ ਵੀਰ ਵਿਆਹਿਆ ਗਿਆ, ਮੇਰੀ ਭਰਜਾਈ ਆਏਗੀ, ਉਹਨਾਂ ਨੂੰ ਇੱਕ ਨਵੇਂ ਘਰ ਦੇ ਵਿੱਚ ਅਸੀਂ ਪਹਿਲਾਂ ਲਿਆਵਾਂਗੇ। ਸੋ ਗੁਰੂ ਪਿਆਰਿਓ, ਸਾਰੀਆਂ ਤਿਆਰੀਆਂ ਖਿੱਚੀਆਂ ਗਈਆਂ। ਦੂਜੇ ਪਾਸੇ ਭਾਈ ਮੂਲ ਚੰਦ ਜੀ ਨਾਲ ਗੱਲ ਕੀਤੀ ਗਈ ਤੇ ਭਾਈ ਮੂਲ ਚੰਦ ਵੀ ਰਾਜੀ ਹੋ ਗਏ। ਉਹਨਾਂ ਨੇ ਆਖਿਆ, ਭਾਈ ਬਰਾਤ ਲੈ ਕੇ ਆਇਓ। ਸਮਾਂ ਨਿਸ਼ਚਿਤ ਹੋਇਆ, 24 ਤਰੀਕ ਰੱਖੀ ਗਈ, 24 ਸਤੰਬਰ 1487 ਈਸਵੀ। ਸੋ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਜੀ ਦੀ ਬਰਾਤ ਸੁਲਤਾਨਪੁਰ ਲੋਧੀ ਤੋਂ, ਭਾਵ ਗੁਰੂ ਨਾਨਕ ਮਹਾਰਾਜ ਜੀ ਦੀ ਭੈਣ ਬੇਬੇ ਨਾਨਕੀ ਕੋਲੋਂ ਚੱਲਦੀ ਹੈ। ਤੇ ਗੁਰੂ ਪਿਆਰਿਓ, ਆਉਂਦੀ ਵੀ ਫਿਰ ਇੱਥੇ ਹੀ ਹੈ। ਬਰਾਤ ਪਹੁੰਚਦੀ ਹੈ ਬਟਾਲਾ ਸਾਹਿਬ ਦੀ ਧਰਤੀ ਤੇ, ਜਿੱਥੇ ਗੁਰਦੁਆਰਾ ਕੰਧ ਸਾਹਿਬ ਬਣਿਆ। ਤੇ ਗੁਰੂ ਪਿਆਰਿਓ, ਉਸ ਤੋਂ ਅੱਗੇ ਨਾਲ ਹੀ ਗੁਰਦੁਆਰਾ ਡੇਰਾ ਸਾਹਿਬ ਹੈ, ਜਿਹੜੇ ਗਏ ਨੇ ਉਹਨਾਂ ਨੇ ਦਰਸ਼ਨ ਕੀਤੇ ਹੋਣਗੇ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਘੋੜਿਆਂ 'ਤੇ ਗਏ, ਉਸ ਸਮੇਂ ਬਰਾਤ ਲੈ ਕੇ ਪਹੁੰਚੇ ਤਾਂ ਪਰਿਵਾਰ ਵੱਲੋਂ ਆਓ ਭਗਤ ਕੀਤੀ ਗਈ। ਮੀਂਹ ਪੈ ਰਿਹਾ ਸੀ ਤੇ ਗੁਰੂ ਪਿਆਰਿਓ, ਮਾਤਾ ਸੁਲੱਖਣੀ ਜੀ ਦੀਆਂ ਸਹੇਲੀਆਂ ਨੇ, ਸਖੀਆਂ ਨੇ ਜਾਂ ਬੀਬੀਆਂ ਮਾਈਆਂ ਨੇ, ਉਹਨਾਂ ਨੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਇੱਕ ਹਾਸਾ ਮਜ਼ਾਕ ਕੀਤਾ। ਉਹਨਾਂ ਨੇ ਗੁਰੂ ਨਾਨਕ ਮਹਾਰਾਜ ਨੂੰ ਕੱਚੀ ਕੰਧ ਕੋਲ ਬਿਠਾ ਦਿੱਤਾ ਜਿਹੜੀ ਡਿੱਗਣ ਵਾਲੀ ਸੀ।
ਕਿ ਗੁਰੂ ਨਾਨਕ ਮਹਾਰਾਜ ਉੱਤੇ ਕੰਧ ਡਿੱਗ ਜਾਏਗੀ, ਕੱਪੜੇ ਲਿਬੜ ਜਾਣਗੇ, ਅਸੀਂ ਹੱਸਾਂਗੀਆਂ। ਤੇ ਉਸ ਸਮੇਂ ਇੱਕ ਬੀਬੀ ਨੇ ਆਖਿਆ ਵੀ ਕੁੜੀਓ, ਤੁਸੀਂ ਇੱਦਾਂ ਨਾ ਕਰੋ, ਕਾਕੇ ਦੇ ਮੁੰਡੇ ਦੇ ਸੱਟ ਫੇਟ ਲੱਗੇਗੀ, ਭਾਵ ਗੁਰੂ ਨਾਨਕ ਪਾਤਸ਼ਾਹ ਦੇ। ਤੇ ਗੁਰੂ ਪਿਆਰਿਓ, ਹਾਸੇ ਮਜ਼ਾਕ ਦੇ ਵਿੱਚ ਉਹ ਬੱਚੀਆਂ ਥੋੜ੍ਹੀ ਮੰਨਦੀਆਂ ਸੀ। ਤੇ ਗੁਰੂ ਨਾਨਕ ਮਹਾਰਾਜ ਉਹ ਦੀਵਾਰ ਦੇ ਨਾਲ ਜਾ ਕੇ ਬੈਠ ਜਾਂਦੇ ਨੇ। ਤੇ ਜਦੋਂ ਬੈਠਦੇ ਨੇ ਨਾ, ਇੱਕ ਮਾਈ ਬੀਬੀ ਉੱਚੀ ਦੇਣੇ ਆਖਦੀ ਹੈ, ਪੁੱਤ ਕਾਕਾ ਵੇ ਪੁੱਤ ਨਾਨਕਾ, ਕੰਧ ਲਾਗੇ ਨਾ ਬੈਠ, ਇਹਦਾ ਕੋਈ ਪਤਾ ਨਹੀਂ ਕਦੋਂ ਡਿੱਗ ਜਾਏਗੀ ਤੇਰੇ ਉੱਤੇ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਖਿਆ ਕਿ ਕੱਚੀ ਕੰਧ ਹੈ, ਇਹਦਾ ਕੋਈ ਭਰੋਸਾ ਨਹੀਂ, ਮੀਂਹ ਪੈ ਰਿਹਾ, ਤੁਹਾਡੇ ਉੱਤੇ ਨਾ ਡਿੱਗ ਪਵੇ। ਤੇ ਧੰਨ ਗੁਰੂ ਨਾਨਕ ਮਹਾਰਾਜ ਨੇ ਆਖਿਆ, ਮਾਈ ਤੂੰ ਫਿਕਰ ਨਾ ਕਰ, ਇਹ ਕੰਧ ਜੁਗਾ ਜਗੰਤਰਾਂ ਤੱਕ ਖੜੀ ਰਹੇਗੀ। ਆਖੋ ਸਤਨਾਮ, ਇਹ ਨਹੀਂ ਡਿੱਗਦੀ। ਜਦੋਂ ਇਹ ਗੱਲ ਆਖੀ ਨਾ, ਤੇ ਗੁਰੂ ਪਿਆਰਿਓ, ਕੰਧ ਅੱਜ ਵੀ ਮੌਜੂਦ ਹੈ, ਸ਼ੀਸ਼ਿਆਂ ਦੇ ਵਿੱਚ ਜੜੀ ਹੋਈ ਹੈ ਪ੍ਰਬੰਧਕਾਂ ਵੱਲੋਂ, ਕਿਉਂਕਿ ਜਿਹੜਾ ਵੀ ਉੱਥੇ ਦਰਸ਼ਨ ਕਰਨ ਜਾਂਦਾ ਸੀ, ਕੰਧ ਨਾਲੋਂ ਮਿੱਟੀ ਤੋੜ ਕੇ ਲੈ ਆਉਂਦਾ ਸੀ, ਕੋਈ ਖਾ ਲੈਂਦਾ ਸੀ। ਇਸ ਤਰ੍ਹਾਂ ਉਹ ਕੰਧ ਨੂੰ ਨੁਕਸਾਨ ਨਾ ਪਹੁੰਚੇ, ਸ਼ੀਸ਼ਿਆਂ ਵਿੱਚ ਪ੍ਰਬੰਧਕਾਂ ਵੱਲੋਂ ਜੜੀ ਹੋਈ ਹੈ। ਅੱਜ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ ਬਟਾਲਾ ਸਾਹਿਬ ਦੀ ਧਰਤੀ 'ਤੇ ਜਾ ਕੇ, ਗੁਰਦੁਆਰਾ ਕੰਧ ਸਾਹਿਬ ਹੈ। ਤੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਵਿਆਹ ਹੋਇਆ ਮਾਤਾ ਸੁਲੱਖਣੀ ਜੀ ਦੇ ਨਾਲ। ਇੱਥੇ ਗੁਰੂ ਨਾਨਕ ਮਹਾਰਾਜ ਜੀ ਦੀਆਂ ਜਦੋਂ ਲਾਵਾਂ ਹੋਣੀਆਂ ਨੇ ਨਾ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਬੇਦੀ ਕੁੱਲ ਦੇ ਨਾਲ ਸੰਬੰਧ ਰੱਖਦੇ ਨੇ, ਖੱਤਰੀ ਨੇ। ਤੇ ਗੁਰੂ ਪਿਆਰਿਓ, ਉਹਨਾਂ ਨੇ ਇੱਕ ਹਵਨ ਕੁੰਡ ਤਿਆਰ ਕੀਤਾ ਸੀ, ਜਿਹਦੇ ਵਿੱਚ ਇੱਕ ਪੰਡਤਾਂ ਦੀ ਵਿਧੀ ਦੁਆਰਾ ਵਿਆਹ ਕਰਨਾ ਸੀ। ਤੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮੈਂ ਇਹ ਵਿਧੀ ਨਹੀਂ ਅਪਣਾਵਾਂਗਾ, ਮੈਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਸਮਝ ਕੇ ਵਿਆਹ ਕਰਾਵਾਂਗਾ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਬੇਦੀ ਦੇ ਲਾਵਾਂ ਦੁਆਲੇ ਲਾਵਾਂ ਨਹੀਂ ਲਈਆਂ। ਗੁਰੂ ਨਾਨਕ ਮਹਾਰਾਜ ਨੇ ਇੱਕ ਓੰਕਾਰ ਇੱਕ ਫੱਟੀ 'ਤੇ ਲਿਖਿਆ, ਉਹਦੇ ਦੁਆਲੇ ਲਾਵਾਂ ਲਈਆਂ ਨੇ ਕਿ ਸਾਡੇ ਵਿਆਹ ਦਾ ਅਸਲ ਵਿਚੋਲਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ। ਜਿਵੇਂ ਹੁਣ ਸਾਡੇ ਘਰਾਂ ਦੇ ਵਿੱਚ ਵਿਆਹ ਸ਼ਾਦੀਆਂ ਹੁੰਦੀਆਂ ਨੇ ਨਾ, ਵਿਚੋਲੇ ਬਣਦੇ ਨੇ ਨਾ, ਤੇ ਗੁਰੂ ਪਿਆਰਿਓ, ਕਈ ਵਾਰ ਅਸੀਂ ਕਹਿ ਦਿੰਦੇ ਹਾਂ ਵੀ ਵਿਚੋਲਾ ਬੜਾ ਚੰਗਾ ਸੀ ਜਿਹਨੇ ਸਾਕ ਕਰਾ ਦਿੱਤਾ। ਕਈ ਵਾਰ ਕਹਿ ਦਿੰਦੇ ਹਾਂ ਵਿਚੋਲਾ ਹੀ ਬੜਾ ਮਾੜਾ ਨਿਕਲਿਆ। ਗੁਰੂ ਪਿਆਰਿਓ, ਵਿਚੋਲੇ ਚੰਗੇ ਮਾੜੇ ਨਿਕਲ ਸਕਦੇ ਨੇ, ਪਰ ਜਦੋਂ ਗੁਰੂ ਘਰ ਲਾਵਾਂ ਹੋ ਗਈਆਂ ਨਾ, ਉਦੋਂ ਉਹ ਵਿਚੋਲੇ ਦਾ ਕੰਮ ਖਤਮ ਹੋ ਗਿਆ। ਤੇ ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਵਿਆਹ ਦੀ ਸ਼ੁਰੂਆਤ ਹੋਈ ਹੈ, ਉਹ ਵਿਆਹ ਦੀ ਸ਼ੁਰੂਆਤ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਵਿਚੋਲੇ ਬਣਦੇ ਨੇ। ਅਸਲ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਵਿਚੋਲੇ ਬਣ ਕੇ ਉਹਨਾਂ ਦੀ ਬਾਣੀ ਲਾਵਾਂ ਦੇ ਅਨੁਸਾਰ ਤੁਹਾਡਾ ਵਿਆਹ ਹੁੰਦਾ ਹੈ। ਜਿੰਨਾ ਚਿਰ ਅਸੀਂ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਲਾਵਾਂ ਨੂੰ ਪੜ੍ਹਦੇ ਰਵਾਂਗੇ, ਯਾਦ ਰੱਖਾਂਗੇ, ਸਾਡੇ ਵਿਆਹ ਤੋਂ ਲੈ ਕੇ ਮਰਨ ਤੱਕ ਸਾਡੀ ਜਿਹੜੀ ਜ਼ਿੰਦਗੀ ਹੈ, ਜ਼ਿੰਦਗੀ ਦੀ ਲਾਈਨ ਹੈ, ਸਾਡੀ ਲਾਈਫ ਹੈ, ਉਹ ਵਧੀਆ ਚੱਲੇਗੀ। ਅਸਲ ਵਿੱਚ ਵਿਚੋਲੇ ਨੇ ਜਿਹੜੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ, ਜਿਨ੍ਹਾਂ ਨੇ ਸਾਡਾ ਮਿਲਾਪ ਕਰਾ ਕੇ ਸਾਨੂੰ ਪਰਿਵਾਰ ਇੱਕ ਵਸਾਇਆ ਹੈ, ਅੱਗੇ ਵਧਾਉਣ ਲਈ ਬਖਸ਼ਿਸ਼ ਕੀਤੀ ਹੈ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਕਿ ਮੇਰਾ ਵਿਚੋਲਾ ਅਕਾਲ ਪੁਰਖ ਬਣੇਗਾ। ਇਸ ਕਰਕੇ ਉਹਨਾਂ ਨੇ ਬੇਦੀ ਦੇ ਦੁਆਲੇ ਲਾਵਾਂ ਨਹੀਂ, ਇੱਕ ਓੰਕਾਰ ਦੇ ਲਾਗੇ ਆਲੇ ਦੁਆਲੇ ਲਾਵਾਂ ਲਈਆਂ। ਵਿਆਹ ਹੋਇਆ, ਫਿਰ ਗੁਰੂ ਪਾਤਸ਼ਾਹ ਜੀ ਦੀ ਬਰਾਤ ਸੁਲਤਾਨਪੁਰ ਪਹੁੰਚਦੀ ਹੈ। ਉੱਥੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿੰਦੇ ਨੇ। ਫਿਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਬਖਸ਼ਿਸ਼ ਹੁੰਦੀ ਹੈ। ਗੁਰੂ ਪਿਆਰਿਓ, 10 ਅਗਸਤ 1494 ਨੂੰ ਬਾਬਾ ਸ਼੍ਰੀ ਚੰਦ ਜੀ ਜਨਮ ਲੈਂਦੇ ਨੇ ਤੇ ਉਸ ਤੋਂ ਬਾਅਦ 13 ਫਰਵਰੀ 1497 ਨੂੰ ਬਾਬਾ ਲਖਮੀ ਦਾਸ ਜੀ ਜਨਮ ਲੈਂਦੇ ਨੇ। ਤੇ ਗੁਰੂ ਪਿਆਰਿਓ, ਧੰਨ ਪਿਤਾ ਕਲਿਆਣ ਦਾਸ ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ ਦਾਦਾ ਦਾਦੀ ਬਣਦੇ ਨੇ। ਭਾਈ ਮੂਲ ਚੰਦ ਜੀ ਤੇ ਮਾਤਾ ਚੰਦੋ ਰਾਣੀ ਜੀ ਨਾਨਾ ਨਾਨੀ ਬਣਦੇ ਨੇ। ਤੇ ਗੁਰੂ ਪਿਆਰਿਓ, ਬੇਬੇ ਨਾਨਕੀ ਭੂਆ ਜੀ ਬਣਦੇ ਨੇ। ਬੇਬੇ ਨਾਨਕੀ ਜੀ ਦੇ ਕੋਈ ਔਲਾਦ ਨਾ ਹੋਣ ਕਰਕੇ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਜੀ ਨੂੰ ਖੁਦ ਪਾਲਦੇ ਨੇ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਭੈਣ ਬੇਬੇ ਨਾਨਕੀ ਨੇ ਆਪਣੀ ਭਰਜਾਈ ਨੂੰ, ਭਾਵ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਤਨੀ ਮਾਤਾ ਸੁਲੱਖਣੀ ਜੀ ਨੂੰ ਆਖਿਆ ਸੀ, ਸੁਲੱਖਣੀਏ, ਜੇ ਕੋਈ ਤੈਨੂੰ ਚੀਜ਼ ਦੀ ਜ਼ਰੂਰਤ ਹੋਵੇ, ਵੀਰ ਨੂੰ ਕਹਿਣ ਤੋਂ ਪਹਿਲਾਂ ਤੂੰ ਮੈਨੂੰ ਕਹਿਣਾ, ਕਿਉਂਕਿ ਵੀਰ ਨੇ ਮੈਨੂੰ ਸਭ ਕੁਝ ਦਿੱਤਾ। ਜੇ ਤੈਨੂੰ ਕੋਈ ਚੀਜ਼ ਦੀ ਜ਼ਰੂਰਤ ਪਵੇ ਮੈਨੂੰ ਆਖ ਦਿਆ ਕਰ, ਕਿਉਂਕਿ ਮੇਰਾ ਵੀਰ ਇਸ ਜਗਤ ਜਲੰਦੇ ਨੂੰ ਤਾਰ ਰਿਹਾ ਹੈ। ਸਾਧੂ ਸੰਤ ਮਹਾਤਮਾ ਇਹਨਾਂ ਕੋਲ ਆਉਂਦੇ ਜਾਂਦੇ ਰਹਿਣੇ ਨੇ ਤੇ ਆ ਵੀ ਰਹੇ ਨੇ, ਬਸ ਤੁਸੀਂ ਇਹਨਾਂ ਦੀ ਪ੍ਰਸ਼ਾਦੇ ਪਾਣੀ ਨਾਲ ਸੇਵਾ ਜ਼ਰੂਰ ਕਰਨੀ ਹੈ। ਤੇ ਗੁਰੂ ਪਿਆਰਿਓ, ਸਬਰ ਸੰਤੋਖ ਵਾਲੇ ਮਾਤਾ ਸੁਲੱਖਣੀ ਜੀ ਨੇ। ਜਿੰਨੇ ਵੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕੋਲ ਗੁਰੂ ਦੇ ਪ੍ਰੇਮੀ ਆਉਂਦੇ ਨੇ ਜਾਂ ਸੰਗਤਾਂ ਆਉਂਦੀਆਂ ਨੇ, ਹੱਥੀਂ ਪ੍ਰਸ਼ਾਦੇ ਬਣਾ ਕੇ ਛਕਾਉਂਦੇ ਨੇ ਗੁਰੂ ਪਿਆਰਿਓ। ਤੇ ਆਪਾਂ ਇਤਿਹਾਸ ਪੜ੍ਹਦੇ ਹਾਂ ਕਿ ਭਾਈ ਲਹਿਣਾ ਜੀ 1532 ਈਸਵੀ ਦੇ ਵਿੱਚ ਆਉਂਦੇ ਨੇ ਤੇ 1539 ਈਸਵੀ ਤੱਕ ਰਹਿੰਦੇ ਨੇ। ਫਿਰ ਭਾਈ ਲਹਿਣਾ ਜੀ ਗੁਰੂ ਅੰਗਦ ਸਾਹਿਬ ਮਹਾਰਾਜ ਬਣਦੇ ਨੇ। ਤੇ ਗੁਰੂ ਪਿਆਰਿਓ, 7 ਸਾਲ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰਹਿ ਕੇ ਸੇਵਾ ਕਰਦੇ ਨੇ ਤੇ ਉਹਨਾਂ ਨੂੰ ਜਿਹੜਾ ਪ੍ਰਸ਼ਾਦਾ ਮਾਤਾ ਸੁਲੱਖਣੀ ਜੀ ਬਣਾ ਕੇ ਦਿੰਦੇ ਸਨ। ਤੇ ਗੁਰੂ ਪਿਆਰਿਓ, ਬੜੇ ਸਬਰ ਸੰਤੋਖ ਵਾਲੇ ਸਨ। ਜਦੋਂ ਗੁਰੂ ਨਾਨਕ ਮਹਾਰਾਜ ਉਦਾਸੀਆਂ ਤੇ ਜਾਂਦੇ ਨੇ, ਉਦਾਸ ਹੋ ਜਾਂਦੇ ਨੇ ਮਾਤਾ ਸੁਲੱਖਣੀ ਜੀ। ਤੇ ਗੁਰੂ ਪਿਆਰਿਓ, ਫਿਰ ਬੇਬੇ ਨਾਨਕੀ ਜੀ ਹੌਸਲਾ ਦਿੰਦੇ ਨੇ, ਸਹਾਰਾ ਦਿੰਦੇ ਨੇ ਕਿ ਸੁਲੱਖਣੀਏ, ਮੇਰਾ ਵੀਰ ਜਗਤ ਜਲੰਦੇ ਨੂੰ ਤਾਰਨ ਜਾ ਰਿਹਾ ਹੈ, ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਮੈਂ ਤੇਰੇ ਨਾਲ ਆ। ਵੇਖੋ ਮਾਤਾ ਸੁਲੱਖਣੀ ਜੀ ਦੇ ਜੀਵਨ ਵਿੱਚ ਕਿੱਡਾ ਸਬਰ ਸੰਤੋਖ ਸੀ। ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਦੋਂ ਜਗਤ ਜਲੰਦੇ ਦਾ ਉਧਾਰ ਕੀਤਾ ਗੁਰੂ ਪਿਆਰਿਓ, ਫਿਰ ਉਸ ਸਮੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਨਾਲ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਲੈ ਕੇ ਇਸ ਜਗਤ ਜਲੰਦੇ ਨੂੰ ਤਾਰਿਆ ਹੈ। ਤੇ ਪਿੱਛੇ ਧੰਨ ਮਾਤਾ ਸੁਲੱਖਣੀ ਜੀ ਨੇ ਆਪਣੇ ਮਾਤਾ ਪਿਤਾ ਜੀ ਦਾ, ਭਾਵ ਮਹਿਤਾ ਕਾਲੂ ਜੀ ਦਾ ਤੇ ਨਾਲ ਹੀ ਮਾਤਾ ਤ੍ਰਿਪਤਿਆ ਜੀ ਦਾ ਧਿਆਨ ਰੱਖਿਆ, ਬੇਬੇ ਨਾਨਕੀ ਜੀ ਦਾ ਧਿਆਨ ਰੱਖਿਆ, ਭਾਈ ਜੈ ਰਾਮ ਜੀ ਦਾ ਧਿਆਨ ਰੱਖਿਆ। ਉਸ ਤੋਂ ਬਾਅਦ ਬੱਚਿਆਂ ਨੂੰ ਵੀ ਪਾਲਿਆ ਪਲੋਸਿਆ। ਫਿਰ ਧੰਨ ਗੁਰੂ ਨਾਨਕ ਮਹਾਰਾਜ ਚਾਰ ਉਦਾਸੀਆਂ ਕਰਕੇ ਆ ਜਾਂਦੇ ਨੇ। ਫਿਰ ਕਰਤਾਰਪੁਰ ਸਾਹਿਬ ਆਪਣਾ ਰਹਿਣ ਬਸੇਰਾ ਕਰਦੇ ਨੇ। ਕਰਤਾਰਪੁਰ ਸਾਹਿਬ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਹਲ ਵੀ ਵਾਹੁੰਦੇ ਨੇ, ਖੇਤੀ ਵੀ ਕਰਦੇ ਨੇ। ਤੇ ਮਾਤਾ ਸੁਲੱਖਣੀ ਜੀ ਜਿਵੇਂ ਖੇਤਾਂ ਦੇ ਵਿੱਚ ਆਮ ਲੋਕ ਜਾਂਦੇ ਨੇ ਨਾ ਪ੍ਰਸ਼ਾਦਾ ਪਾਣੀ ਲੈ ਕੇ, ਭੱਥਾ ਲੈ ਕੇ ਜਾਂਦੀਆਂ ਸੀ ਬੀਬੀਆਂ ਪਹਿਲਾਂ, ਇੱਦਾਂ ਮਾਤਾ ਸੁਲੱਖਣੀ ਜੀ ਵੀ ਲੈ ਕੇ ਜਾਂਦੇ ਸਨ। ਜਿੰਨੀ ਸੰਗਤ ਗੁਰੂ ਨਾਨਕ ਮਹਾਰਾਜ ਕੋਲ ਆਉਂਦੀ ਹੈ, ਸਾਰੀ ਸੰਗਤ ਦੀ ਸੇਵਾ ਮਾਤਾ ਸੁਲੱਖਣੀ ਜੀ ਕਰਦੇ ਨੇ। ਸੋ ਗੁਰੂ ਪਿਆਰਿਓ, ਫਿਰ ਜਗਤ ਪਿਤਾ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਸੰਸਾਰ ਨੂੰ ਅਲਵਿਦਾ ਆਖ ਦਿੰਦੇ ਨੇ, ਸੱਚਖੰਡ ਪਿਆਨਾ ਕਰ ਜਾਂਦੇ ਨੇ। ਤੇ ਬਾਅਦ ਵਿੱਚ 22 ਸਤੰਬਰ 1539 ਦੇ ਦਿਨ ਮਾਤਾ ਸੁਲੱਖਣੀ ਜੀ ਵੀ ਇਸ ਸੰਸਾਰ ਤੋਂ ਚਲਾਣਾ ਕਰ ਜਾਂਦੇ ਨੇ। ਇਸ ਤਰ੍ਹਾਂ ਮਾਤਾ ਸੁਲੱਖਣੀ ਜੀ ਦਾ ਜਿਹੜਾ ਜੀਵਨ ਹੈ ਉਹ ਸੰਤੋਖ ਭਰਿਆ ਹੈ, ਸਬਰ ਭਰਿਆ ਹੈ, ਹਲੀਮੀ ਭਰਿਆ ਹੈ। ਸਤਿਗੁਰ ਕਿਰਪਾ ਕਰਨ ਸਾਨੂੰ ਵੀ ਅਜਿਹਾ ਜੀਵਨ ਬਖਸ਼ਿਸ਼ ਕਰਨ ਜੋ ਜੀਵਨ ਧੰਨ ਮਾਤਾ ਸੁਲੱਖਣੀ ਜੀ ਨੇ ਆਪਣੇ ਜੀਵਨ ਦੇ ਵਿੱਚ ਗੁਜ਼ਾਰਿਆ। ਸੋ ਗੁਰੂ ਪਿਆਰਿਓ, ਕਿੱਡੇ ਵੱਡੇ ਭਾਗ ਹੋਣਗੇ ਮਾਤਾ ਸੁਲੱਖਣੀ ਦੇ ਕਿ ਪਤੀ ਪਰਮੇਸ਼ਰ ਸੱਚਮੁੱਚ ਮਿਲ ਗਿਆ। ਅਸੀਂ ਕਹਿ ਦਿੰਦੇ ਹਾਂ ਨਾ ਆਪਣੀਆਂ ਘਰ ਵਾਲੀਆਂ ਨੂੰ ਕਿ ਭਾਈ ਪਤੀ ਪਰਮੇਸ਼ਰ ਹੁੰਦਾ, ਤਾਂ ਹੁਣ ਘਰ ਵਾਲੀ ਨੂੰ ਪਤਾ ਨਾ ਵੀ ਪਰਮੇਸ਼ਰ ਆ ਜਾਂ ਕੀ ਹੈ, ਪਰ ਅਸਲ ਦੇ ਵਿੱਚ ਧੰਨ ਮਾਤਾ ਸੁਲੱਖਣੀ ਨੂੰ ਅਸਲੀ ਪਰਮੇਸ਼ਰ ਮਿਲਿਆ ਸੀ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਜਗਤ ਪਿਤਾ ਜਗਤ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ। ਜਿੰਨੀ ਵੀ ਸੰਗਤ ਨੇ ਹਾਜ਼ਰੀ ਭਰੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਸੰਗਤ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ, ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।